ਜਸ ਲਾਟਰੀ ਏਜੰਸੀ ਬੱਸ ਸਟੈਂਡ ਲਾਧੂਕਾ ਲੱਗਿਆ ਪੰਜਾਹ ਹਜ਼ਾਰ ਦਾ ਇਨਾਮ, ਵੰਡੇ ਗਏ ਲੱਡੂ, ਵੱਜ ਗਏ ਢੋਲ। ਬੱਸ ਸਟੈਂਡ ਲਾਧੂਕਾ ਜਸ ਲਾਟਰੀ ਏਜੰਸੀ ਤੇ ਪੰਜਾਹ ਹਜ਼ਾਰ ਦਾ ਇਨਾਮ ਲੱਗਣ ਤੋਂ ਬਾਅਦ ਲੱਡੂ ਵੰਡੇ ਗਏ ਅਤੇ ਢੋਲ ਵੱਜ ਗਏ। ਇਹ ਡਰਾ ਡੀਅਰ ਲਾਟਰੀ ਸ਼ਾਮ ਛੇ ਵਜੇ ਵਾਲੀ ਤੇ ਲੱਗਿਆ। ਇਹ ਇੱਕ ਫੌਜੀ ਜਵਾਨ ਨੂੰ ਲੱਗਿਆ, ਜਿਸ ਨੇ ਕੈਮਰੇ ਦੇ ਸਾਹਮਣੇ ਆਉਣ ਤੋਂ ਮਨਾ ਕਰ ਦਿੱਤਾ, ਪਰ ਲਾਟਰੀ ਦੇ ਸੰਚਾਲਕ, ਜਸ ਲਾਟਰੀ ਏਜੰਸੀ ਦੇ ਸੰਚਾਲਕ ਨੇ ਕੈਮਰੇ ਦੇ ਸਾਹਮਣੇ ਆ ਕੇ ਪੂਰੀ ਜਾਣਕਾਰੀ ਦਿੱਤੀ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ।
ਹਾਂਜੀ ਭਾਈ, ਅੱਜ ਉਹ ਜਸ ਲਾਟਰੀ ਤੇ ਇਨਾਮ ਲੱਗਿਆ ਹੈ, ਕਿਹੜੀ ਟਿਕਟ ਹੈ ਔਰ ਕਿਹੜੇ ਬੰਦੇ ਦਾ ਨਾਮ ਲੱਗਿਆ ਹੈ?
ਸਰ, ਆਪਣਾ ਜੋ ਹੈਗਾ ਟਿਕਟ ਨੰਬਰ ਹੈਗਾ ਜੀ ਅਠਾਹਠ ਤਿੰਨ ਸੌ ਤਿਹੱਤਰ, ਇੱਕ ਸੌ ਪਝੱਤਰ ਰੁਪਏ ਦੀ ਕਾਪੀ ਹੁੰਦੀ। ਛੇ ਵਜੇ ਤੇ ਨਾਮ ਲੱਗਿਆ ਕੱਲ ਦੋ ਦੋ ਤਰੀਕ ਨੂੰ। ਨਾਮ ਹੈ ਪੰਜਾਹ ਹਜ਼ਾਰ ਦਾ ਜੀ। ਪੰਜ ਟਿਕਟਾਂ ਤੇ ਪੰਜਾਹ ਹਜ਼ਾਰ ਦਾ ਨਾਮ ਲੱਗਿਆ, ਇੱਕ ਟਿਕਟ ਤੇ ਦਸ ਹਜ਼ਾਰ ਦਾ ਨਾਮ ਹੈ ਜੀ।
ਇਹ ਕਿਹੜੀ ਟਿਕਟ ਹੁੰਦੀ ਜੀ?
ਇਹ ਨਾਗਾਲੈਂਡ ਸਿੱਕਮ ਸਟੇਟ ਹੁੰਦੀ ਜਿਹੜੀ ਡੇਲੀ ਨਿਕਲਦੀ ਹੈ ਜੀ, ਜੋ ਇਹ ਹੁੰਦੀ ਇੱਕ ਸੌ ਪਝੱਤਰ ਰੁਪਏ ਦੀ।
ਹਾਂਜੀ।
ਹਾਂਜੀ, ਇਹਦੇ ਚ ਨਾਮ ਲੱਗਿਆ ਜੀ ਪੰਜਾਹ ਹਜ਼ਾਰ ਦਾ ਜੀ।
ਕਿਹੜੀ ਕਿਹੜੀ ਟਿਕਟ ਹੁੰਦੀ ਹੈ ਇਹਦੇ ਵਿੱਚ ਆਪਣੀ?
ਇਹਦੇ ਚ ਹੁਣ ਜਿਹੜੀ ਇਸ ਮਹੀਨੇ ਖੁੱਲਣ ਜਾ ਰਹੀ ਹੈ, ਸੱਤ ਤਰੀਕ ਨੂੰ ਖੁੱਲਣ ਜਾ ਰਹੀ ਹੈ ਡੇਢ ਕਰੋੜ ਦੀ।
ਹਾਂਜੀ।
ਉਸ ਤੋਂ ਬਾਅਦ ਆ ਰਹੀ ਹੈ ਜੀ ਇੱਕੀ ਫਰਵਰੀ ਨੂੰ ਆ ਰਹੀ ਹੈ ਜੀ ਤਿੰਨ ਕਰੋੜ ਦੀ, ਨਾਗਾਲੈਂਡ ਸਟੇਟ ਦੀ, ਗਰੰਟਡ ਔਰ ਪਬਲਿਕ ਹੁੰਦੀ ਹੈ ਜੀ।
ਜੀ। ਜੀ। ਜੀ।
ਹਾਂਜੀ, ਔਰ ਦਿੱਲੀ ਵੀ ਇੱਕ ਹੋਲੀ ਬੰਪਰ ਆ ਗਿਆ ਜੀ ਆਪਣੇ ਕੋਲ।
ਜੀ।
ਠੀਕ ਹੈ ਜੀ।
ਜੀ।
ਇਹ ਵੀ ਚੌਦਾਂ ਮਾਰਚ ਨੂੰ ਖੁੱਲਣ ਜਾ ਰਿਹਾ ਜੀ।
ਜੀ।
ਹਾਂਜੀ।
ਦਿਖਾਈ ਚੱਲੋ।
ਪੰਜਾਹ ਹਜ਼ਾਰ ਦੇ ਨਿਕਲੇ। ਹਾਂਜੀ, ਹੋਰ ਜੀ।
ਔਰ ਇਹ ਜਿਹੜੀਆਂ ਟਿਕਟਾਂ?
ਇਹ ਟਿਕਟਾਂ ਡੇਲੀ ਖੁੱਲਦੀਆਂ ਨੇ। ਜਿਹੜੀ ਆ ਹੈਗੀ ਹੈ ਮੰਥਲੀ ਲੋਟਰੀ ਹੈ ਜੀ, ਪੰਤਾਲੀ ਲੱਖ ਦੀ ਸੀ, ਉਹ ਪੱਚੀ ਲੱਖ ਦੀ ਕਰਤੀ ਸਰਕਾਰ ਨੇ।
ਇਹਦੇ ਤੇ ਇਹਦਾ ਟਿਕਟ ਰੇਟ ਕੀ ਹੈ?
ਸੌ ਰੁਪਿਆ ਜੀ।
ਜੀ।
ਇਹ ਹੈਗੀ ਜੀ ਪੱਚੀ ਲੱਖ ਦੀ ਸੀ, ਪੰਦਰਾਂ ਪੰਦਰਾਂ ਲੱਖ ਦੀ ਕਰਤੀ ਹੈ ਸਰਕਾਰ ਨੇ।
ਜੀ।
ਦੋ ਤਰੀਕ ਤੋਂ ਬਾਅਦ ਹੋ ਗਈ ਹੈ ਜੀ। ਇਹ ਪੰਜਾਹ ਰੁਪਏ ਦੀ ਟਿਕਟ ਹੈ, ਡੇਲੀ ਖੁੱਲਦੀ ਹੈ ਪੰਜ ਵਜੇ ਪੰਜਾਬ ਸਰਕਾਰ ਦੀ। ਇਹ ਡੇਲੀ ਖੁੱਲਦੀ ਹੈ ਜੀ। ਉਸ ਤੋਂ ਬਾਅਦ ਇਹ ਆ ਰਹੀ ਹੈ ਗਿਆਰਾਂ ਲੱਖ ਦੀ, ਚੌਵੀ ਤਰੀਕ ਨੂੰ ਆ ਰਹੀ ਹੈ ਜੀ, ਇਸੇ ਮਹੀਨੇ ਦੀ ਜੀ।
ਜੀ।
ਹਾਂਜੀ, ਇਹ ਪੰਜਾਬ ਸਰਕਾਰ ਵੀਹ ਰੁਪਏ ਟਿਕਟ ਹੈ ਜੀ। ਹਾਂਜੀ।
ਇਹਦਾ ਕਿੰਨਾ ਹੈ? ਗਿਆਰਾਂ ਲੱਖ?
ਹਾਂਜੀ।
ਗਿਆਰਾਂ ਲੱਖ।
ਗਿਆਰਾਂ ਲੱਖ ਦੀ, ਗਿਆਰਾਂ ਲੱਖ ਦੀ ਬਾਈ।
ਇਹ ਵੀ ਡੇਲੀ ਹੈ?
ਡੇਲੀ ਇਹ ਨਹੀਂ, ਇਹ ਮੰਥਲੀ ਲੋਟਰੀ ਹੁੰਦੀ ਹੈ ਜੀ। ਹਾਂਜੀ।
ਜੀ। ਹੁਣ ਆਪਾਂ ਕਿੱਥੇ ਖੜੇ ਆ, ਕਿਹੜੀ ਲੋਕੇਸ਼ਨ ਤੇ?
ਆਪਾਂ ਖੜੇ ਹਾਂ ਜੀ ਲਾਧੂਕਾ ਬੱਸ ਸਟੈਂਡ ਤੇ ਸਚਨ ਦੇ ਢਾਬੇ ਦੇ ਨਾਲ ਬਿਲਕੁਲ ਆਪਣਾ ਕਾਊਂਟਰ ਲੱਗਦਾ ਹੈ ਜੀ।
ਜੀ। ਜੀ।
ਹਾਂਜੀ, ਜਸ ਲਾਟਰੀ ਏਜੰਸੀ ਜੀ।
ਜੀ। ਦੇਖਣ ਵਾਲੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਦੇਣਾ ਚਾਹੁੰਦੇ ਵੀ ਇੱਕ ਵਾਰੀ ਜ਼ਰੂਰ ਆਓ, ਲਾਧੂਕੇ ਆਓ ਜ਼ਰੂਰ ਇੱਕ ਵਾਰੀ ਸਾਡੇ ਕਾਊਂਟਰ ਤੇ, ਜਸ ਲਾਟਰੀ ਕਾਊਂਟਰ ਤੇ ਇੱਕ ਵਾਰੀ ਆਪਣੀ ਕਿਸਮਤ ਅਜਮਾਓ।
ਜੀ।
ਹਾਂਜੀ।
ਅੱਜ ਜਿਹੜੇ ਵਿਜੇਤਾ ਨੇ ਉਹ ਕਿੱਥੋਂ ਦੇ ਸਨ?
ਉਹ ਬੀਐਸਐਫ ਚ ਫੌਜੀ ਆ, ਪਰ ਉਹ ਕੈਮਰੇ ਸਾਹਮਣੇ ਨਹੀਂ ਹੋਣਾ ਚਾਹੁੰਦੇ, ਕੋਈ ਇਸ਼ੂ ਪ੍ਰੋਬਲਮ ਹੈ ਇਸ ਲਈ।
ਜੀ।
ਹਾਂਜੀ।
ਹਾਂਜੀ, ਤਾਂ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇੱਕ ਵਾਰੀ ਜ਼ਰੂਰ ਆਓ ਸਾਡੇ ਕੋਲ, ਕਿਸਮਤ ਆਪਣੀ ਅਜਮਾਓ। ਹਾਂਜੀ।
ਤੇ ਜੇ ਕੋਈ ਆਨਲਾਈਨ ਟਿਕਟ ਲੈਣਾ ਚਾਹੁੰਦਾ ਹੋਵੇ?
ਆਨਲਾਈਨ ਟਿਕਟ ਨਹੀਂ ਅਸੀਂ ਪਰਚੇਜ਼ ਕਰਦੇ ਸੀ, ਓਨਲੀ ਕਾਊਂਟਰ ਤੇ ਕਰਨੇ ਆ ਜੀ।
ਕਾਊਂਟਰ ਤੇ ਟਿਕਟ।
ਹਾਂਜੀ, ਸਾਡਾ ਵਾ- ਅ, ਸੰਪਰਕ ਨੰਬਰ ਹੈਗਾ ਜੀ ਬਾਹਠ ਅੱਠ ਚਾਰ ਤਿੰਨ ਛਿਆਨਵੇਂ ਛੇ ਚੌਂਤੀ। ਦੁਬਾਰਾ ਫਿਰ ਦੱਸਿਆ ਜਾਂਦਾ, ਬਾਹਠ ਅੱਠ ਚਾਰ ਤਿੰਨ ਛਿਆਨਵੇਂ ਛੇ ਚੌਂਤੀ ਜੀ।